Punjab to Spain TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਫਰਾਂਸ ਦਾ ਸਿਟੀਜ਼ਨ ਹਲਕਾ ਬੰਗਾ ਦੇ ਪਿੰਡ ਸੰਧਵਾਂ ਦਾ ਇੱਕ NRI ਨੌਜਵਾਨ ਪਿਛਲੇ ਲਗਭਗ 1.5 ਮਹੀਨੇ ਤੋਂ ਭੇਦ ਭਰੇ ਹਾਲਾਤਾਂ ਵਿੱਚ ਲਾਪਤਾ ਹੈ, ਜਿਸ ਦੇ ਪਰਿਵਾਰ ਵੱਲੋਂ ਉਹਨਾਂ ਦੇ NRI ਲੜਕੇ ਨੂੰ ਲੱਭਣ ਲਈ ਮੀਡੀਆ ਰਾਹੀਂ ਗੁਹਾਰ ਲਗਾਈ ਗਈ ਹੈ।
ਫਰਾਂਸ ਤੋਂ ਆਇਆ ਇੱਕ NRI ਪਿਛਲੇ ਇੱਕ ਮਹੀਨੇ ਤੋਂ ਸ਼ੱਕੀ ਹਾਲਾਤ ਵਿੱਚ ਲਾਪਤਾ ਹੈ, ਜਿਸ ਦੇ ਪਰਿਵਾਰ ਨੇ ਮੀਡੀਆ ਰਾਹੀਂ ਮਦਦ ਦੀ ਗੁਹਾਰ ਲਗਾਈ ਹੈ। ਇਸ ਸੰਬੰਧੀ ਨੌਜਵਾਨ ਦੀ ਪਤਨੀ ਮਨੀਸ਼ਾ ਨੇ ਦੱਸਿਆ ਕਿ ਉਸ ਦਾ ਵਿਆਹ ਹਲਕਾ ਬੰਗਾ ਦੇ ਪਿੰਡ ਸੰਧਵਾਂ ਦੇ ਰਹਿਣ ਵਾਲੇ ਹਰਮੇਸ਼ ਲਾਲ ਨਾਲ ਹੋਇਆ ਸੀ, ਜੋ ਕਿ ਫਰਾਂਸ ਵਿੱਚ ਸਿਟੀਜ਼ਨ ਹੈ। ਮਨੀਸ਼ਾ ਨੇ ਦੱਸਿਆ ਕਿ ਉਸ ਦਾ ਪਤੀ ਛੁੱਟੀ ਆਇਆ ਹੋਇਆ ਸੀ ਅਤੇ 2 ਅਕਤੂਬਰ ਨੂੰ ਉਸਨੇ ਵਾਪਸ ਜਾਣਾ ਸੀ, ਪਰ ਇੱਕ ਦਿਨ ਹਰਮੇਸ਼ ਘਰੋਂ ਬਾਜ਼ਾਰ ਗਿਆ ਪਰ ਵਾਪਸ ਨਹੀਂ ਆਇਆ। ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਜਿਸ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ। ਉਸਨੇ ਦੱਸਿਆ ਕਿ ਉਸ ਦੀ 2 ਸਾਲ ਦੀ ਬੇਟੀ ਹੈ ਅਤੇ ਸੱਸ ਸਹੁਰਾ ਵੀ ਬਜ਼ੁਰਗ ਹਨ। ਸਾਰਾ ਪਰਿਵਾਰ ਪਰੇਸ਼ਾਨ ਚੱਲ ਰਿਹਾ ਹੈ। ਉਸ ਦੀ ਸਵਿਫਟ ਗੱਡੀ ਅਤੇ ਮੋਟਰਸਾਈਕਲ ਦਾ ਵੀ ਕੁਝ ਨਹੀਂ ਪਤਾ ਲੱਗ ਰਿਹਾ। ਉਸ ਦਾ ਫੋਨ, ਪਾਸਪੋਰਟ ਘਰ ਵਿੱਚ ਹੀ ਨੇ। ਉਹਨਾਂ ਇਸ ਸੰਬੰਧੀ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਹੈ। ਪਰਿਵਾਰ ਨੇ ਮੀਡੀਆ ਰਾਹੀਂ ਅਪੀਲ ਕਰਦੇ ਹੋਏ ਕਿਹਾ ਕਿ ਜੇਕਰ ਕਿਸੇ ਨੂੰ ਵੀ ਹਰਮੇਸ਼ ਬਾਰੇ ਪਤਾ ਲੱਗਦਾ ਹੈ ਤਾਂ ਉਹ ਬੰਗਾ ਪੁਲਿਸ ਨੂੰ ਜਾਂ ਮੋਬਾਈਲ ਨੰਬਰ 7973954088 ਤੇ ਜਾਣਕਾਰੀ ਦੇ ਸਕਦਾ ਹੈ। ਇਸ ਸੰਬੰਧੀ ਜਾਣਕਾਰੀ ਦੇਣ ਵਾਲੇ ਨੂੰ ਉਸ ਦਾ ਬਣਦਾ ਮਾਣ ਸਤਿਕਾਰ ਵੀ ਦਿੱਤਾ ਜਾਵੇਗਾ।
ਜੀ, ਮੇਰਾ ਨਾਮ ਮਨੀਸ਼ਾ ਤੇ ਮੈਂ ਸੰਧਵਾਂ ਤੋਂ ਆ ਤੇ ਮੇਰੇ ਹਸਬੈਂਡ ਫਰਾਂਸ ਤੋਂ ਆਏ ਸੀ, ਜਿਸ ਦਾ ਨਾਮ ਹਰਮੇਸ਼ ਲਾਲ ਆ, ਤੇ ਉਹ ਇੱਕ ਮਹੀਨੇ ਦੀ ਛੁੱਟੀ ਲਈ ਆਏ ਸੀਗੇ ਤੇ ਜਦੋਂ ਉਹਨਾਂ ਨੇ 30 ਤਰੀਕ ਨੂੰ, ਮਤਲਬ ਉਹਨਾਂ ਨੇ 2 ਤਰੀਕ ਨੂੰ ਵਾਪਸ ਜਾਣਾ ਸੀਗਾ।
ਜੋ ਕਿ
2 ਨਵੰਬਰ, 2 ਅਕਤੂਬਰ ਨੂੰ ਵਾਪਸ ਜਾਣਾ ਸੀ ਉਹਨਾਂ ਨੇ।
ਤੇ ਮਿਸਿੰਗ ਕਦੋਂ ਹੋਇਆ ਉਹ? ਕਿੱਥੇ ਗਏ ਸੀਗੇ ਘਰੋਂ?
ਮਿਸਿੰਗ ਜਿੱਦਾਂ 30 ਤਰੀਕ ਨੂੰ ਗਏ ਆ ਉਹ ਘਰੋਂ, ਹਾਂਜੀ, ਤੇ ਵਾਪਸ ਨਹੀਂ ਆਏ। ਅੱਜ ਇੱਕ ਮਹੀਨਾ 17 ਦਿਨ ਹੋ ਗਏ ਆ। ਤੇ ਮੈਂ ਜਨਤਾ ਨੂੰ ਇਹ ਅਪੀਲ ਕਰਨਾ ਚਾਹੁੰਦੀ ਆ ਕਿ ਜਿੱਥੇ ਕਿਤੇ ਵੀ ਉਹ ਦਿਸਦੇ ਆ ਜਾਂ ਕਿੱਦਾਂ, ਮੈਂ ਉਹਨਾਂ ਦੀ ਫੋਟੋ ਸ਼ੇਅਰ ਕਰ ਦਿੰਦੀ ਤੁਹਾਡੇ ਨਾਲ ਤੇ ਸਕਰੀਨ ਤੇ ਉਹਨਾਂ ਦਾ ਨੰਬਰ ਦੇ ਦਿੰਦੀ ਹਾਂ ਆਪਣਾ, ਤੇ ਸਾਨੂੰ ਕੋਈ ਵੀ ਕਿਤੇ ਵੀ ਟੱਕਰਦੇ ਆ ਜਾਂ ਮਿਲਦੇ ਆ ਤਾਂ ਤੁਸੀਂ ਕੰਟੈਕਟ ਕਰ ਸਕਦੇ ਸਾਡੇ ਨਾਲ। ਤੇ ਮੇਰੀ ਫੈਮਿਲੀ ਆ, ਮੇਰਾ ਸਹੁਰਾ ਸਾਹਿਬ ਆ, ਮੇਰੀ ਸੱਸ ਆ, ਤੇ ਜੋ ਕਿ ਬਹੁਤ ਸਿਆਣੇ ਆ, ਫਿਕਰ ਕਰਦੇ ਆ। ਅਸੀਂ ਵੀ ਉਹਨਾਂ ਦਾ ਫਿਕਰ ਕਰਦੇ ਆ ਕਿ ਉਹ ਆਪਣੇ ਘਰ ਵਾਪਸ ਆਵੇ। ਛੋਟੀ ਜਿਹੀ ਮੇਰੀ ਬੱਚੀ ਆ ਤੇ ਬਹੁਤ ਫਿਕਰ ਹੁੰਦਾ ਸਾਨੂੰ ਕਿ ਉਹ ਆਪਣੇ ਘਰ ਆਵੇ ਬਸ।
ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਧਾਲੀਵਾਲ ਨੇ ਇੱਕ ਵਾਰ ਫਿਰ ਸੁਖਬੀਰ ਸਿੰਘ ਬਾਦਲ ਅਤੇ SGPC ਨੂੰ ਨਿਸ਼ਾਨੇ ਤੇ ਲਿਆ ਅਤੇ ਧਾਲੀਵਾਲ ਨੇ ਕਿਹਾ ਕਿ ਬਾਦਲਕਿਆਂ ਦੇ ਬੰਦ ਲਿਫਾਫਿਆਂ ਵਾਲੇ ਸਮਝਦੇ ਹਨ ਕਿ ਸਿਰਫ ਉਹੀ ਸਿੱਖ ਹਨ, ਬਾਕੀ ਕੋਈ ਸਿੱਖ ਨਹੀਂ ਹੈ।
ਇਹ ਤਾਂ ਐਸਜੀਪੀਸੀ ਨੂੰ ਸਗੋਂ ਕਹਿਣਾ ਚਾਹੀਦਾ ਕਿ ਸਰਕਾਰ ਚੰਗਾ ਕੰਮ ਕਰ ਰਹੀ।
ਸਰਕਾਰ ਨੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਗਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਜਿਹੜਾ ਫਲੈਕਸ ਲਾਇਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ, ਉਹਨਾਂ ਨੂੰ ਨਿਮਨ ਹੋਇਆ। ਇਹ ਤਾਂ ਸਗੋਂ ਇਹਨਾਂ ਨੂੰ ਸਿਫਤ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ ਦੀ ਯਾਰ। ਇਹ ਤਾਂ ਐਸੇ ਕੀ ਲੈ ਰਹੇ ਹੋ? ਇਹਨਾਂ ਲਿਖਿਆ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ, ਮਤਲਬ ਉਹ ਜਿਹੜਾ ਸਿਰ ਹੀ ਨੀਵਾਂ ਕਰ ਰਹੇ ਹਾਂ, ਉਹ ਤਾਂ ਨਹੀਂ ਕੁਝ ਕਰਦੇ।
ਤੇ ਫਿਰ ਇਹਨਾਂ ਨੂੰ ਇਤਰਾਜ਼ ਕਿਉਂ ਆ?
ਉਹ ਤਾਂ ਇਤਰਾਜ਼ ਆ ਵੀ ਤੇਰੀ ਕੀ ਕਹਿੰਦੇ ਤੇ ਘਰ ਨਹੀਂ ਵਸਣਾ, ਤੇਰੀ ਦਾੜ੍ਹੀ ਹਿਲਦੀ, ਹੋਰ ਕੀ ਆ, ਇੰਨੀ ਗੱਲ ਹੀ ਆ, ਹੋਰ ਨਹੀਂ ਕੁਝ। ਇਹ ਸਮਝਦੇ ਆ ਕਿ ਇਹੀ ਸਿੱਖ ਆ। ਇਹ ਜਿਹੜੇ ਬਾਦਲ ਕਿਆਂ ਦੀ ਮਤਲਬ ਲਿਫਾਫੇ ਚੋਂ ਨਿਕਲਦੇ ਆ, ਉਹ ਸਮਝਦੇ ਇਹੀ ਸਿੱਖ ਆ, ਬਾਕੀ ਸਾਰੇ ਉੱਦਾਂ ਹੀ ਆ।
ਉਹ ਇੱਕ ਕਹਿ ਰਹੇ ਜੀ, ਜਿਹੜੀਆਂ ਤਰੀਕਾਂ ਨੇ ਉਹ 25 ਤਰੀਕ ਤੱਕ ਅਨਾਉਂਸ ਕੀਤਾ ਜਾ ਰਿਹਾ, ਜਦ ਕਿ ਸ਼ਤਾਬਦੀ ਤਾਂ 29 ਤਰੀਕ ਤੱਕ ਹੈ ਜੀ।
ਜਿਹੜਾ ਸੁਣੋ, ਸਰਕਾਰ ਦੇ ਪ੍ਰੋਗਰਾਮ 25 ਤਰੀਕ ਤੱਕ ਆ। ਉਹ ਗੱਲ ਨੂੰ ਐਵੇਂ ਗਲਤ ਉਹ ਦੇਈ ਜਾਂਦੇ ਆ। ਜਿਹੜੇ ਸਰਕਾਰ ਨੇ ਪ੍ਰੋਗਰਾਮ ਲਿਖੇ ਆ, 25 ਤਰੀਕ ਤੱਕ ਦੇ ਲਿਖੇ ਆ, 29 ਤੱਕ ਲੋਕ 29 ਤੱਕ ਕਰ ਲੈਣ, ਉਹ ਚ ਕੀ ਆ? ਉਹ ਕੋਈ ਬੜੀ ਵੱਡੀ ਗੱਲ ਹੈ। ਇਹ ਕੀ ਥਾ ਯਾਰ, ਇਹ ਕੋਈ ਗੱਲਾਂ ਕਰ ਲੈਣਗੀਆਂ ਯਾਰ। ਇਹ ਤਾਂ ਸਰਕਾਰ ਦੇ ਪ੍ਰੋਗਰਾਮ ਕੱਲ੍ਹ ਤੋਂ ਸ਼ੁਰੂ ਹੋ ਰਹੇ ਆ, 23, 24, 25। ਇਹ ਨਹੀਂ ਕਹਿੰਦੇ, ਇਹ ਨਹੀਂ ਉਲਟ ਕਹਿੰਦੇ ਕਿ ਦੇਖੋ ਪਹਿਲੀ ਵਾਰ ਵਿਧਾਨ ਸਭਾ ਉੱਥੇ ਹੋ ਰਹੀ ਹੈ। ਇਹ ਨਹੀਂ ਕਹਿੰਦੇ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਧਾਨ ਸਭਾ ਸੱਦੀ ਹੈ। ਇਹ ਗੱਲ ਨਹੀਂ ਕਹਿੰਦੇ, ਕਹਿੰਦੇ ਜੀ 29 ਤੱਕ। ਯਾਰ ਇਹ ਕਿਹੜੀ ਗੱਲ ਹੈ?
ਜ਼ਿਲ੍ਹਾ ਬਣੇਗਾ ਅਨੰਦਪੁਰ ਕਿ ਨਹੀਂ?
ਨਹੀਂ, ਮੇਰਾ ਦੇਖਿਆ ਮੈਂ ਤਾਂ ਕਿਸੇ ਕੋਲ ਨਹੀਂ ਸੁਣਿਆ ਜੀ, ਮੈਨੂੰ ਤੇ ਲੱਗਦਾ ਨਹੀਂ ਕੋਈ
ਐਲਾਨ ਤਾਂ ਹੋਣਗੇ ਜੀ ਵਿਧਾਨ ਸਭਾ ਦੇ ਵਿੱਚ ਉੱਥੇ, ਐਲਾਨ ਤਾਂ ਵੱਡੇ ਹੋਣਗੇ ਵਿਧਾਨ ਸਭਾ 'ਚ।
ਹੈਂ। ਦੇਖੋ ਇਹ ਤਾਂ ਵਿਧਾਨ ਸਭਾ ਚੱਲੂਗੀ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਜਦੋਂ ਐਲਾਨ ਹੋਏ ਤਾਂ ਕਿਹੜੇ ਲੁਕੇ ਰਹਿਣੇ ਆ, ਸਾਰੇ ਆ ਜਾਣੇ ਤੁਹਾਡੇ ਸਾਹਮਣੇ। ਸਮਝਦੇ ਕਿ ਨਹੀਂ?
ਵਿਧਾਨ ਸਭਾ 'ਚ ਲੜਦੇ ਬੜੇ ਆ ਜੀ, ਤੇ ਉਹਨੂੰ ਐਤਕੀ ਤੇ ਸਮਰਪਿਤ ਹੋਏਗਾ ਜੀ, ਕਿਉਂਕਿ
ਨਹੀਂ, ਮੈਨੂੰ ਲੱਗਦਾ ਕਿ ਜਿਹੜਾ ਸਬਜੈਕਟ ਹੈ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ। ਮੇਰਾ ਖਿਆਲ ਹੈ ਕੋਈ ਬਹੁਤਾ ਬੰਦਾ ਨਾ ਘਰੋਂ ਲੜ ਕੇ ਗਿਆ ਹੋਵੇ ਤਾਂ ਉੱਥੇ ਲੜਦਾ ਪਏ, ਨਹੀਂ ਤਾਂ ਲੜਨ ਵਾਲੀ ਕੋਈ ਗੱਲ।
ਅੰਮ੍ਰਿਤਸਰ ਵਿਖੇ ਇੱਕ ਵਿਅਕਤੀ ਵੱਲੋਂ ਆਪਣੀ ਪਤਨੀ ਨੂੰ ਇੱਕ ਹੋਟਲ ਦੇ ਕਮਰੇ ਵਿੱਚੋਂ ਕਿਸੇ ਗੈਰ ਮਰਦ ਦੇ ਨਾਲ ਰੰਗੇ ਹੱਥੀਂ ਫੜਿਆ ਗਿਆ। ਪੀੜਤ ਨੇ ਦੱਸਿਆ ਕਿ ਉਸ ਦੀ ਪਤਨੀ ਤੇ ਉਸ ਦੇ ਪ੍ਰੇਮੀ ਦਾ ਇਹ ਰਿਸ਼ਤਾ ਕਾਫੀ ਦੇਰ ਪੁਰਾਣਾ ਚੱਲਦਾ ਆ ਰਿਹਾ ਹੈ।
ਤੁਸੀਂ ਆਪਣੀ ਸਕਰੀਨ ਤੇ ਰੋ ਰਹੇ ਜਿਸ ਵਿਅਕਤੀ ਨੂੰ ਵੇਖ ਰਹੇ ਹੋ, ਇਸ ਵਿਅਕਤੀ ਦੀ ਘਰਵਾਲੀ ਨੇ ਆਪਣੇ ਵਿਆਹ ਦੇ 15 ਸਾਲ ਦੇ ਰਿਸ਼ਤੇ ਨੂੰ ਆਪਣੀ ਹਵਸ ਲਈ ਤਾਰ-ਤਾਰ ਕਰ ਦਿੱਤਾ, ਜਿਸ ਦੀ ਦਾਸਤਾਨ ਇਹ ਵਿਅਕਤੀ ਮੀਡੀਆ ਅੱਗੇ ਰੋ ਰੋ ਕੇ ਦੱਸ ਰਿਹਾ ਹੈ। ਦਰਅਸਲ ਇਸ ਵਿਅਕਤੀ ਦੀ ਘਰਵਾਲੀ ਕਿਸੇ ਗੈਰ ਮਰਦ ਨਾਲ ਹੋਟਲ 'ਚੋਂ ਰੰਗੇ ਹੱਥੀਂ ਫੜੀ ਗਈ ਹੈ। ਪੀੜਤ ਨੇ ਦੱਸਿਆ ਕਿ ਉਸਨੇ ਪਹਿਲਾਂ ਵੀ ਆਪਣੀ ਪਤਨੀ ਨੂੰ ਉਸਦੇ ਆਸ਼ਿਕ ਨਾਲ ਗੱਲਬਾਤ ਕਰਦਿਆਂ ਫੜਿਆ ਸੀ, ਪਰ ਆਪਣੇ ਦੋ ਬੱਚਿਆਂ ਦੇ ਭਵਿੱਖ ਨੂੰ ਵੇਖਦਿਆਂ ਉਸਨੇ ਉਸ ਨੂੰ ਮਾਫ ਕਰ ਦਿੱਤਾ ਅਤੇ ਆਪਣਾ ਰਿਸ਼ਤਾ ਅੱਗੇ ਵਧਾਇਆ। ਪਰ ਉਸਦੀ ਔਰਤ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਈ ਅਤੇ ਅੱਜ ਉਸਨੇ ਆਪਣੀ ਪਤਨੀ ਨੂੰ ਉਸਦੇ ਪ੍ਰੇਮੀ ਨਾਲ ਹੋਟਲ ਦੇ ਕਮਰੇ 'ਚੋਂ ਰੰਗੇ ਹੱਥੀਂ ਕਾਬੂ ਕੀਤਾ ਹੈ। ਉਧਰ ਦੂਜੇ ਪਾਸੇ ਪਤਨੀ ਨੇ ਪੁਲਿਸ ਨੂੰ ਸਾਫ਼ ਕਹਿ ਦਿੱਤਾ ਹੈ ਕਿ ਉਸਨੇ ਆਪਣੇ ਪਤੀ ਨਾਲ ਨਹੀਂ ਸਗੋਂ ਆਸ਼ਿਕ ਨਾਲ ਰਹਿਣਾ ਹੈ।
ਸਰ, ਮੇਰਾ ਵਿਆਹ 25 ਅਪ੍ਰੈਲ 2010 ਵਿੱਚ ਹਿਮਾਨੀ ਸਪੁੱਤਰ ਅਨਿਲ ਕੁੰਦਰਾ ਜੀ ਦਸੂਆ, ਉਹਨਾਂ ਨਾਲ ਹੋਇਆ ਸੀ। ਤੇ ਸਰ, ਮੇਰੀ ਵਾਈਫ ਦਾ 2018 ਵਿੱਚ ਵੀ ਕਿਸੇ ਨਾਲ ਗੈਰ ਸੰਬੰਧ ਨਾਲ ਹੋਟਲ 'ਚ ਫੜੀ ਗਈ ਸੀ। ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ, ਇਹਦੇ ਮੰਮੀ ਡੈਡੀ ਨੂੰ ਬੁਲਾਇਆ, ਉਹ ਇੱਥੇ ਆਏ, ਉਹਨਾਂ ਨੇ ਆ ਕੇ ਇਹਨੂੰ ਸਮਝਾਇਆ, ਮਾਫੀ ਮੰਗੀ, ਇਹਦੇ ਮੰਮੀ ਡੈਡੀ ਨੇ ਵੀ ਮੰਗੀ, ਇਹਨਾਂ ਨੇ ਵੀ ਮੰਗੀ। ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ, ਮੈਂ ਕਿਹਾ ਬੱਚੇ ਛੋਟੇ ਛੋਟੇ ਹੈਗੇ ਨੇ ਕਿ ਚੱਲ ਕੋਈ ਨਹੀਂ, ਬੱਚਾ ਗਲਤੀ ਹੋ ਜਾਂਦੀ ਹੈ। ਪਰ ਸਰ ਅੱਜ ਮੇਰੀ ਵਾਈਫ ਦੁਪਹਿਰੇ ਲਗਭਗ 3 3:30 ਵਜੇ ਘਰੋਂ ਨਿਕਲੀ ਹੈ ਤੇ ਸਰ ਮੈਂ ਇਹਨੂੰ ਘੱਟੋ ਘੱਟ ਵੀ 15-20 ਨੂੰ ਫੋਨ ਕੀਤੇ, ਆਪਣੀ ਵਾਈਫ ਨੂੰ 15-20 ਫੋਨ ਕੀਤੇ, ਸਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ ਜੀਪੀਐਸ ਲਗਾਈ ਹੋਈ ਹੈ, ਜੀਪੀਐਸ ਟਰੈਕ ਲਗਵਾਇਆ ਦਾ। ਸਰ ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਹੈ ਐਕਟਿਵਾ ਦੀ। ਤੇ ਸਰ ਜਦੋਂ ਮੈਂ ਆਇਆ ਇੱਥੇ ਗਿਆਨੀ ਲੱਸੀ ਵਾਲੇ ਦੇ ਕੋਲ ਹੋਟਲ ਹੈ, ਨਿੱਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੰਗੇ ਹੱਥੀਂ ਫੜਿਆ।
ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ ਤੁਸੀਂ ਜੀਪੀਐਸ?
ਹਾਂ, ਪਹਿਲੋਂ ਮੈਨੂੰ ਅੱਜ ਤੋਂ 6-8 ਮਹੀਨੇ ਪਹਿਲਾਂ ਵੀ ਇਹਨਾਂ ਦੇ ਸ਼ੱਕ ਸੀ, ਲਗਭਗ ਸਾਲ ਹੋ ਗਿਆ ਸੀ ਲਗਭਗ ਗੱਲ ਨੂੰ ਮੈਨੂੰ ਸ਼ੱਕ ਹੈਗਾ ਸੀ। ਫਿਰ ਵੀ ਮੈਂ ਜੀਪੀਐਸ ਤਾਂ ਹੀ ਲਵਾਇਆ ਸੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ, ਕਿੱਥੇ ਆ ਰਹੇ।
ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ ਜੀ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ, ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ, ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਹੈ।
ਹੁਣ ਤੁਸੀਂ ਕੀ
ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ, ਉਹਦੇ ਹਸਬੈਂਡ ਆਏ ਨੇ, ਬਸ ਉਹਨਾਂ ਦਾ ਇੰਨਾ ਹੀ ਆਪਸ ਵਿੱਚ ਡਿਸਪਿਊਟ, ਹੋਰ ਕੋਈ ਗੱਲਬਾਤ ਨਹੀਂ ਹੋਈ।
ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਲੜਕਾ ਉਹਨੇ ਪਹਿਲੇ ਭਰਾ ਭੈਣ ਬਣਾਈ ਸੀ ਆਪਣੀ।
ਇਹ ਨਹੀਂ ਮੈਨੂੰ ਪਤਾ ਜੀ, ਇਹਨਾਂ ਨੇ ਕਿਹਾ ਹੋਊਗਾ, ਮੈਨੂੰ ਤੇ ਪਤਾ ਨਹੀਂ। ਬਾਕੀ ਇਹ ਆ ਵੀ ਉਹ ਲੜਕੀ ਉਹ ਜਾਣਾ ਨਹੀਂ ਚਾਹੁੰਦੀ, ਆਪਣੇ ਫਰੈਂਡ ਨਾਲ ਜਾਣਾ ਚਾਹੁੰਦੀ।
ਨਾਭਾ ਪੁਲਿਸ ਵੱਲੋਂ ਨਸ਼ੇ ਨਾਲ ਬਦਨਾਮ ਇਲਾਕੇ ਵਿੱਚ ਆਪਰੇਸ਼ਨ ਕਾਸੋ ਚਲਾਇਆ ਗਿਆ, ਜਿਸ ਦੌਰਾਨ ਡੀਐਸਪੀ ਮੈਡਮ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਇੱਕ ਇੱਕ ਘਰ ਵਿੱਚ ਜਾ ਬਰੀਕੀ ਨਾਲ ਚੈਕਿੰਗ ਕੀਤੀ ਗਈ ਅਤੇ ਚਾਰ ਨੌਜਵਾਨਾਂ ਨੂੰ ਸ਼ੱਕ ਦੇ ਆਧਾਰ ਤੇ ਰਾਉਂਡ ਅਪ ਵੀ ਕੀਤਾ ਗਿਆ। ਨਾਭਾ ਵਿਖੇ ਪੁਲਿਸ ਵੱਲੋਂ ਡੀਐਸਪੀ ਮਨਦੀਪ ਕੌਰ ਦੀ ਅਗਵਾਈ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅਲੋਹਰਾ ਗੇਟ ਟੇਹਾ ਬਸਤੀ ਵਿੱਚ ਭਾਰੀ ਪੁਲਿਸ ਬਲ ਨਾਲ ਲੈ ਕੇ ਆਪਰੇਸ਼ਨ ਕਾਸੋ ਚਲਾਇਆ ਗਿਆ। ਪੁਲਿਸ ਵੱਲੋਂ ਇੱਕ ਇੱਕ ਘਰ ਵਿੱਚ ਦਾਖਲ ਹੋ ਬਰੀਕੀ ਨਾਲ ਚੈਕਿੰਗ ਕੀਤੀ ਗਈ ਅਤੇ ਘਰਾਂ ਦਾ ਕੋਨਾ-ਕੋਨਾ ਫਰੋਲ ਦਿੱਤਾ ਗਿਆ। ਇਸ ਚੈਕਿੰਗ ਦੌਰਾਨ ਪੁਲਿਸ ਨੇ ਕੁੱਲ 4 ਵਿਅਕਤੀਆਂ ਨੂੰ ਸ਼ੱਕ ਦੇ ਆਧਾਰ ਤੇ ਰਾਉਂਡ ਅਪ ਵੀ ਕੀਤਾ, ਜਿਨ੍ਹਾਂ ਕੋਲੋਂ ਨਸ਼ਾ ਤਸਕਰੀ ਵਿੱਚ ਵਰਤੇ ਜਾਣ ਵਾਲੇ ਕੰਡੇ ਬਰਾਮਦ ਹੋਏ ਹਨ।
ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ, ਪੂਰੇ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਹੋਈ ਆ ਪੰਜਾਬ ਸਰਕਾਰ ਨੇ, ਉਸੇ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ, ਮਾਨਯੋਗ ਡੀਆਈਜੀ ਪਟਿਆਲਾ ਰੇਂਜ, ਮਾਨਯੋਗ ਐਸਐਸਪੀ ਪਟਿਆਲਾ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਅੱਜ ਪੂਰੇ ਪਟਿਆਲੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਰਚ ਆਪਰੇਸ਼ਨ ਚੱਲ ਰਿਹਾ। ਉਸੇ ਲੜੀ ਦੇ ਵਿੱਚ ਅਸੀਂ ਅੱਜ ਨਾਭੇ ਦੇ ਵਿੱਚ ਵੀ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਕਾਸੋ ਆਪਰੇਸ਼ਨ ਚੱਲ ਰਿਹਾ। ਅੱਜ ਨਾਭੇ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਜਿਹੜਾ ਇਹ ਆਪਰੇਸ਼ਨ ਚੱਲੂਗਾ ਜੀ।
ਕੀ ਕੀ ਬਰਾਮਦ ਹੋਇਆ ਜੀ?
ਅਜੇ ਜਿਹੜਾ ਸਰਚ ਚੱਲ ਰਹੀ ਆ ਜੀ, ਬਾਅਦ ਦੇ ਲਾਸਟ ਦੇ ਵਿੱਚ ਤੁਹਾਨੂੰ ਅੱਜ ਬਰੀਫ ਕੀਤਾ ਜਾਊਗਾ ਵੀ ਸਾਨੂੰ ਕੀ ਕੀ ਸਰਚ ਦੇ ਦੌਰਾਨ ਜਿਹੜਾ ਮਿਲਿਆ ਹੈ। ਸਰਚ ਅੱਜ ਐਕਚੁਅਲੀ ਚੱਲ ਹੀ ਰਹੀ ਆ ਤੇ ਕੁਝ ਜਿਹੜੇ ਆ ਦੋ ਤਿੰਨ ਜਿਹੜੇ ਸਾਨੂੰ ਕੰਡੇ ਜਿਹੜੇ ਆ ਉਹ ਬਰਾਮਦ ਹੋਏ ਆ। ਇੱਕ ਲੜਕਾ ਵੀ ਜਿਹੜਾ ਛੱਤ ਦੇ ਉੱਪਰ ਦੀ ਭੱਜ ਰਿਹਾ ਸੀ, ਉਹਨੂੰ ਅਸੀਂ ਰਾਉਂਡ ਅਪ ਕਰ ਲਿਆ। ਪਿੱਛੇ ਮੁਲਾਜ਼ਮ ਜਿਹੜੇ ਸੀ ਉਹਨਾਂ ਨੇ ਬੜੀ ਦਲੇਰੀ ਨਾਲ ਉਹਨੂੰ ਜਿਹੜਾ ਆ ਰਾਉਂਡ ਅਪ ਕੀਤਾ ਆ ਤੇ ਸਾਨੂੰ ਆਸ ਆ ਵੀ ਅਸੀਂ ਸ਼ਾਮ ਤੱਕ ਇਹ ਸਰਚ ਆਪਰੇਸ਼ਨ ਚਲਾਉਣਾ ਤੇ ਸਾਨੂੰ ਕੁਛ ਨਾ ਕੁਛ ਜ਼ਰੂਰ ਮਿਲੂਗਾ। ਅੱਜ ਜਿਹੜੀ ਇੱਕ ਲੇਡੀ ਨੂੰ ਅਸੀਂ ਰਾਉਂਡ ਅਪ ਕੀਤਾ, ਕਬਜ਼ੇ 'ਚ ਲਿਆ ਆ, ਪੁੱਛਗਿੱਛ ਦੇ ਦੌਰਾਨ ਦੇਖਦੇ ਹਾਂ ਉਹਦੇ ਕੋਲ ਕੀ ਮਿਲਦਾ ਆ। ਐਕਚੁਅਲੀ ਜਿਹੜੀ ਇਹ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੋਈ ਆ, ਪੰਜਾਬ ਸਰਕਾਰ ਦਾ ਮਾਨਯੋਗ ਸੀਐਮ ਪੰਜਾਬ ਦਾ ਸਿੱਧਾ ਸਿੱਧਾ ਮੈਸੇਜ ਇਹੀ ਆ ਸਾਰੇ ਪੰਜਾਬ ਨੂੰ ਵੀ ਪੰਜਾਬ ਨੂੰ ਜਿਹੜਾ ਨਸ਼ਾ ਫ੍ਰੀ ਬਣਾਉਣਾ ਆ। ਤੇ ਮੈਂ ਵੀ ਆਪਣੇ ਨਾਭੇ ਦੇ ਨਿਵਾਸੀਆਂ ਨੂੰ ਕਹਿਣਾ ਚਾਹੁੰਦੀ ਆ ਵੀ ਜਿਹੜੇ ਵੀ ਇਸ ਕੰਮ ਦੇ, ਇਸ ਧੰਦੇ ਦੇ ਵਿੱਚ ਹੈਗੇ ਆ, ਬੰਦੇ ਦਾ ਪੁੱਤ ਬਣ ਕੇ ਇਸ ਕੰਮ ਨੂੰ ਛੱਡ ਦੇਣ, ਨਹੀਂ ਤਾਂ ਫਿਰ ਸਾਡੇ ਐਸਐਚਓ ਕੋਤਵਾਲੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਉਹ ਪਿੱਛੇ ਜੇ ਪੈ ਜਾਣ ਤਾਂ ਛੱਡਦੇ ਨਹੀਂ ਹੁੰਦੇ। ਤਾਂ ਇਸ ਕਰਕੇ ਆਪਣੇ ਆਪ ਹੀ ਇਸ ਧੰਦੇ ਨੂੰ ਛੱਡ ਦੇਣ ਤੇ ਕੋਈ ਚੰਗਾ ਕੰਮ ਜਿਹੜਾ ਅਪਣਾਉਣ।
ਨਾਭਾ ਪਹੁੰਚੇ ਪੰਜਾਬ ਦੇ ਸਿਹਤ ਮੰਤਰੀ ਨੇ ਅਫਸਰਾਂ ਨੂੰ ਭ੍ਰਿਸ਼ਟਾਚਾਰ 'ਚ ਮੁਅੱਤਲ ਹੋਈ ਏਡੀਸੀ ਮੋਗਾ ਦੀ ਉਦਾਹਰਣ ਦਿੰਦੇ ਹੋਏ ਸਿੱਧੀ ਚੇਤਾਵਨੀ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ ਅਫਸਰਾਂ ਨੇ ਆਪਣੀਆਂ ਪੁਰਾਣੀਆਂ ਆਦਤਾਂ ਨਾ ਛੱਡੀਆਂ ਤਾਂ ਉਹਨਾਂ ਨੂੰ ਆਪਣੀ ਨੌਕਰੀ ਤੋਂ ਵੀ ਹੱਥ ਧੋਣਾ ਪੈ ਸਕਦਾ ਹੈ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨਾਭਾ ਦੇ ਪਿੰਡ ਤੰਗੇੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਵਿਕਾਸ ਕਾਰਜਾਂ ਦੇ ਗੱਫੇ ਲੈ ਕੇ ਪਹੁੰਚੇ, ਜਿੱਥੇ ਉਹਨਾਂ ਨੇ 50 ਲੱਖ ਦਾ ਚੈੱਕ ਦਿੱਤਾ ਅਤੇ ਬਟਾਲਾ ਦੇ ਐਸਡੀਐਮ ਖਿਲਾਫ ਵਿਜੀਲੈਂਸ ਵੱਲੋਂ ਦਰਜ ਮਾਮਲੇ ਤੇ ਭ੍ਰਿਸ਼ਟਾਚਾਰੀ ਅਫਸਰਾਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਤੁਸੀਂ ਆਪਣੀਆਂ ਪੁਰਾਣੀਆਂ ਆਦਤਾਂ ਛੱਡ ਦਿਓ, ਕਿਉਂਕਿ ਪੰਜਾਬ ਸਰਕਾਰ ਇਹ ਸਭ ਬਰਦਾਸ਼ਤ ਨਹੀਂ ਕਰੇਗੀ।
ਆਪਣੇ ਜਿੱਥੇ ਆਪਾਂ ਖੜ੍ਹੇ ਹਾਂ ਨਾਲ ਜਿਹੜੀ ਇਹ ਗਰੀਬਾਂ ਵਾਸਤੇ ਦਲਿਤ ਜਿਹੜੀ ਇਹਨਾਂ ਦੀ ਕਾਲੋਨੀ ਹੈਗੀ ਹੈ ਜੀ, ਉਹਨਾਂ ਵਾਸਤੇ ਇਹ ਸੜਕ ਦੀ ਮੰਗ ਹੈ ਵੀ 30-35 ਸਾਲ ਪੁਰਾਣੀ ਮੰਗ ਸੀ। ਸੋ ਇਹ ਵੀ ਪੂਰੀ ਹੋਣ ਜਾ ਰਹੀ ਹੈ ਅਤੇ ਤਕਰੀਬਨ ਤਕਰੀਬਨ 2 ਕਰੋੜ ਰੁਪਏ ਦੇ ਕੰਮ ਇੱਥੇ ਹੋ ਰਹੇ ਆ ਜੀ। ਅਤੇ ਇਹ ਕੁੱਲ ਮਿਲਾ ਕੇ ਜਿਹੜਾ ਹੈਗਾ, ਜੇ ਮੈਂ ਤਿੰਨਾਂ ਪਿੰਡਾਂ ਦੀ ਗੱਲ ਕਰਾਂ ਤਾਂ ਇਹਦੇ 'ਚ ਤਕਰੀਬਨ ਤਕਰੀਬਨ ਜਿਹੜੇ 6-7 ਕਰੋੜ ਰੁਪਏ ਦੇ ਜਿਹੜੇ ਕੰਮ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕੁਛ ਹੋ ਗਏ ਆ, ਕੁਛ ਪੂਰੇ ਹੋਣਗੇ ਜੀ। ਜਿਹਦੇ ਵਿੱਚ ਉਚੇਚੇ ਤੌਰ ਦੇ ਉੱਤੇ ਰੂਰਲ ਸੈਨੀਟੇਸ਼ਨ, ਜਿਹਦੇ 'ਚ ਪਿੰਡ ਦੇ ਪਾਣੀ ਨੂੰ ਸਾਫ਼ ਕਰਨਾ ਔਰ ਗਲੀਆਂ, ਨਾਲੀਆਂ, ਸੜਕਾਂ, ਇਹ ਮੈਂ ਕਿਹਾ ਸੀ ਵੀ ਮੈਂ ਕਿਸੇ ਦਾ ਉਲਾਂਭਾ ਨਹੀਂ ਲੈਣਾ, ਨਾਲ ਗਰੀਬਾਂ ਦੇ ਘਰ ਬਣਨੇ ਸ਼ੁਰੂ ਹੋ ਗਏ ਆ ਜੀ।
ਅਨੰਦਪੁਰ ਸਾਹਿਬ ਵਿਖੇ ਸੈਸ਼ਨ ਬੁਲਾਇਆ ਜਾ ਰਿਹਾ ਤੇ ਅਨੰਦਪੁਰ ਨੂੰ ਜ਼ਿਲ੍ਹੇ ਬਣਾਉਣ ਦੀ ਜਿਹੜੀ ਹੈਗੀ ਸ਼ਾਇਦ ਤਰਜੀਹ ਰੱਖੀ ਜਾਂਦੀ ਆ।
ਜੀ।
ਕਾਂਗਰਸ ਕਹਿੰਦੇ ਵੀ ਅਨੰਦਪੁਰ ਨੂੰ ਜ਼ਿਲ੍ਹਾ ਨਹੀਂ ਬਣਾਉਣਾ ਚਾਹੀਦਾ, ਕਿਸ ਤਰ੍ਹਾਂ ਦੇਖਦੇ ਹੋ?
ਚਲੋ ਆਪਾਂ ਮੈਂ ਕਿਸੇ ਡਿਬੇਟ 'ਚ ਪਏ ਤੋਂ ਬਗੈਰ ਜਿਹੜੀ ਸਭ ਤੋਂ ਜਿਹੜੀ ਗੱਲ ਹੈ ਵੀ ਆਪਾਂ ਜਿਹੜਾ ਇਹ ਸਮਾਗਮ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਕੁਰਬਾਨੀ ਜਿਹੜੀ ਉਹਨੂੰ ਡੈਡੀਕੇਟਡ ਹੈ ਅਤੇ ਇਹਦੇ ਵਿੱਚ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਗੁਰੂ ਤੇਗ ਬਹਾਦਰ ਸਾਹਿਬ ਬਾਰੇ ਤਾਂ ਕਾਫੀ ਸ਼ਾਇਦ ਸਾਡੇ ਬੱਚਿਆਂ ਨੂੰ ਪਤਾ ਹੋਏਗਾ, ਤੇ ਲੇਕਿਨ ਭਾਈ ਮਤੀ ਦਾਸ, ਭਾਈ ਸਤੀ ਦਾਸ ਔਰ ਭਾਈ ਦਿਆਲਾ ਜੀ, ਉਹਨਾਂ ਦੀ ਕੁਰਬਾਨੀ ਬਾਰੇ ਸ਼ਾਇਦ ਬੱਚਿਆਂ ਨੂੰ ਨਹੀਂ ਪਤਾ, ਔਰ ਖਾਸ ਕਰਕੇ ਦੁਨੀਆ ਦੇ ਵਿੱਚ ਜਿਹੜੀ ਹੈਗੀ ਆ ਇਹਦੀ ਮਿਸਾਲ ਕੋਈ ਨਹੀਂ ਹੈ। ਉਹਦੇ ਬਾਰੇ ਅਸੀਂ ਜਿਹੜਾ ਸਰਬ ਧਰਮ ਸੰਮੇਲਨ ਕਰਾ ਰਹੇ ਹਾਂ ਤਾਂ ਕਿ ਦੇਸ਼ ਦੇ ਕੋਨੇ-ਕੋਨੇ ਤੱਕ ਗੁਰੂ ਸਾਹਿਬ ਦਾ ਸੰਦੇਸ਼, ਕਿਉਂਕਿ ਅੱਜ ਵੀ ਨਫ਼ਰਤ ਦਾ ਮਾਹੌਲ ਹੈ। ਜੇ ਮੈਂ ਗੱਲ ਕਰਾਂ ਅਮਰੀਕਾ, ਕੈਨੇਡਾ ਵਿੱਚ ਸਾਡੇ ਬੱਚਿਆਂ ਨਾਲ ਜੋ ਉੱਥੇ ਧੱਕਾ ਹੋ ਰਿਹਾ, ਉਹਦਾ ਸਾਨੂੰ ਬਹੁਤ ਦੁੱਖ ਹੈ। ਬਟ ਉਸ ਤੋਂ ਜ਼ਿਆਦਾ ਦੁੱਖ ਮੈਨੂੰ ਇਸ ਚੀਜ਼ ਦਾ ਕਿ ਪੰਜਾਬ ਯੂਨੀਵਰਸਿਟੀ ਵਿੱਚ ਸਾਡੇ ਬੱਚਿਆਂ ਨਾਲ ਧੋਖਾ ਹੋ ਰਿਹਾ, ਧੱਕਾ ਹੋ ਰਿਹਾ, ਉਹਦਾ ਵੀ ਦੁੱਖ ਹੈ। ਇਹਨਾਂ ਦਾ ਮੁਕਾਬਲਾ ਕਿਸ ਤਰ੍ਹਾਂ ਕਰਨਾ, ਜੋ ਕਿ ਹਾਲਤ 'ਚ ਪਹਿਲਾਂ ਸਾਡੇ ਕਿਸਾਨਾਂ ਨਾਲ ਹੋਇਆ ਜੀ, ਉਹਨਾਂ ਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ ਗਿਆ, ਬਾਰਡਰ 'ਤੇ ਬਿਠਾਇਆ ਗਿਆ, ਮੈਂ ਵੀ ਉਹਨਾਂ ਦੇ ਨਾਲ ਬੈਠਾ ਉੱਥੇ। ਲੇਕਿਨ ਆਪਣੇ ਦੇਸ਼ ਦੇ ਵਿੱਚ ਸਾਨੂੰ ਜਿਹੜੇ ਇਹ ਬੇਗਾਨਗੀ ਵਾਲਾ ਸਾਡੇ ਨਾਲ ਵਰਤਾਰਾ ਹੈਗਾ, ਸਾਡਾ ਪਾਣੀ ਵੀ ਖੋਇਆ ਜਾ ਰਿਹਾ, ਸਾਡੀ ਰਾਜਧਾਨੀ ਨਹੀਂ ਸਾਨੂੰ ਦਿੱਤੀ, ਸਾਡੀ ਯੂਨੀਵਰਸਿਟੀ ਹੁਣ ਖੋਹੀ ਜਾ ਰਹੀ ਹੈ ਸਾਡੇ ਕੋਲੋਂ। ਸੋ ਇਹ ਜਿਹੜਾ ਜਿਹਦੇ ਖਿਲਾਫ ਗੁਰੂ ਸਾਹਿਬ ਲੜੇ ਸੀਗੇ, ਇਸ ਵੇਲੇ ਗੁਰੂ ਦੇ ਫਲਸਫੇ ਦੀ ਗੱਲ ਕਰਨਾ ਜ਼ਰੂਰੀ ਆ। ਜ਼ਿਲ੍ਹਾ ਬਣੇਗਾ ਨਹੀਂ ਬਣੇਗਾ, ਮੈਂ ਉਸ ਡਿਬੇਟ 'ਚ ਨਹੀਂ ਪੈਣਾ ਚਾਹੁੰਦਾ, ਲੇਕਿਨ ਗੁਰੂ ਦਾ ਜਿਹੜਾ ਸੰਦੇਸ਼ ਆ ਉਹ ਸਾਰਿਆਂ ਤੱਕ ਪਹੁੰਚਣਾ ਚਾਹੀਦਾ ਕਿ ਗਰੀਬ ਨਾਲ, ਮਜ਼ਲੂਮ ਨਾਲ ਖੜ੍ਹਨਾ, ਜ਼ਬਰ ਜ਼ੁਲਮ ਦੇ ਅੱਗੇ ਝੁਕਣਾ ਨਹੀਂ ਹੈ।
ਮੋਗਾ ਦੀ ਏਡੀਸੀ ਤੇ ਕਰਪਸ਼ਨ ਦਾ ਮਾਮਲਾ ਦਰਜ ਕੀਤਾ, ਉਹ ਦੂਜੇ ਪਾਸੇ ਬਟਾਲਾ ਦੇ ਐਸਡੀਐਮ ਦੇ ਖਿਲਾਫ ਜੋ ਵਿਜੀਲੈਂਸ ਅੱਜ ਰੇਡ ਕਰ ਰਹੀ ਹੈ।
ਦੇਖੋ, ਮੈਨੂੰ ਬੜੇ ਅਫਸੋਸ ਨਾਲ ਹੈ ਵੀ ਸਾਡੇ ਜਿਹੜੇ ਚੰਗੇ ਅਫਸਰ ਆ, ਸਾਡੇ ਵੀ ਇੱਕ ਦੋ ਸਿਵਲ ਸਰਜਨ ਵੀ ਕੀਤੇ ਆ ਜੀ ਅਸੀਂ, ਉਹ ਅਜੇ ਵੀ ਨਾ ਉਹਨਾਂ ਨੂੰ ਸਮਝ ਨਹੀਂ ਆਈ ਵੀ ਜਿਹੜੀ ਇਹ ਗੌਰਮੈਂਟ ਹੈ, ਮਤਲਬ ਠੀਕ ਹੈ ਵੀ ਜਿਹੜਾ ਹਰ ਇੱਕ ਬੰਦਾ ਕਦੇ ਨਾ ਕਦੇ ਤਾਂ ਫੜਿਆ ਹੀ ਜਾਊਗਾ, ਔਰ ਯੰਗ ਆਫੀਸਰਸ ਹੈ, ਇਹਨਾਂ ਨੂੰ ਇਮਾਨਦਾਰੀ ਨਾਲ, ਡੈਡੀਕੇਸ਼ਨ ਦਾ ਅਸੀਂ ਕੰਮ ਕਰ ਰਹੇ ਹਾਂ, ਇਹਨਾਂ ਨੂੰ ਕੰਮ ਜਿਹੜਾ ਹੈਗਾ ਇਹਨਾਂ ਨੂੰ ਇਮਾਨਦਾਰੀ ਨਾਲ ਕਰਨਾ ਚਾਹੀਦਾ। ਸੋ ਮੈਂ ਆਪਣੇ ਇਹਨਾਂ ਨੂੰ ਜਿਹੜੇ ਕਰਪਟ ਅਫਸਰ ਆ, ਉਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਹੁਣ ਆਪਣੀਆਂ ਪੁਰਾਣੀਆਂ ਆਦਤਾਂ ਛੱਡ ਦਿਓ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਗੁਰਦਾਸਪੁਰ ਤੋਂ ਸ਼ੁਰੂ ਹੋਇਆ ਨਗਰ ਕੀਰਤਨ ਕਪੂਰਥਲਾ ਵਿਖੇ ਪਹੁੰਚਿਆ, ਜਿੱਥੇ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਨਿੱਘਾ ਸਵਾਗਤ ਕਰ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਸੰਬੰਧੀ ਕਰਵਾਏ ਜਾ ਰਹੇ ਸਮਾਗਮਾਂ ਦੀ ਲੜੀ ਵਜੋਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ, ਜੋ ਕਿ ਗੁਰਦਾਸਪੁਰ ਤੋਂ ਰਵਾਨਾ ਹੋਇਆ ਸੀ, ਅੱਜ ਬਿਆਸ ਦਰਿਆ ਉੱਪਰ ਗੋਇੰਦਵਾਲ ਦੇ ਪੁਲ ਰਾਹੀਂ ਕਪੂਰਥਲਾ ਜ਼ਿਲ੍ਹੇ ਵਿੱਚ ਪ੍ਰਵੇਸ਼ ਕੀਤਾ। ਪੁਲ ਉੱਪਰ ਰਾਜ ਸਭਾ ਮੈਂਬਰ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਅਤੇ ਹੋਰ ਰਾਜਨੀਤਿਕ ਹਸਤੀਆਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਸਵਾਗਤ ਕਰਦਿਆਂ ਮੱਥਾ ਟੇਕ ਕੇ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ।
ਗੁਰੂ ਮਹਾਰਾਜ ਨੂੰ ਸਲਾਮੀ ਦੇ ਕੇ ਉਹਨਾਂ ਦਾ ਸਵਾਗਤ welcome ਕੀਤਾ ਗਿਆ। ਤੋ ਇਸੇ ਤਰ੍ਹਾਂ ਹੀ ਵੱਖ-ਵੱਖ ਨਗਰ ਕੀਰਤਨ ਇਹ ਜਿਹੜੇ ਹੈ ਵੱਖ-ਵੱਖ ਥਾਵਾਂ ਤੋਂ ਚੱਲ ਰਹੇ ਆ ਤੇ ਵੱਖ-ਵੱਖ ਥਾਵਾਂ ਦੇ ਉੱਤੇ ਗੁਰਸੰਗਤਾਂ ਬੜੇ ਉਤਸ਼ਾਹ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ 350ਵਾਂ ਸ਼ਹੀਦੀ ਦਿਹਾੜਾ ਮਨਾ ਰਹੇ ਆ। ਸੋ ਇਹ ਦਿਹਾੜਾ ਬੜਾ ਹੀ ਦਿਲ ਨੂੰ ਵੇਧਨ ਵਾਲਾ ਦਿਹਾੜਾ। ਇਹਨਾਂ ਦਿਨਾਂ ਦੇ ਵਿੱਚ ਜੋ ਜ਼ੁਲਮ ਜੋ ਬਹੁਤ ਹੀ ਸਤਿਕਾਰਯੋਗ ਭਾਈ ਮਤੀ ਦਾਸ ਜੀ, ਬਹੁਤ ਸਤਿਕਾਰਯੋਗ ਬਾਬਾ ਭਾਈ ਦਿਆਲਾ ਜੀ, ਬਹੁਤ ਸਤਿਕਾਰਯੋਗ ਭਾਈ ਜਿਹੜਾ ਆਪਣੇ ਸਤੀ ਦਾਸ ਜੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦਾ ਜਾਮ ਦਿੱਤਾ ਗਿਆ। ਸੋ ਇਹ ਹਿਰਦੇ ਵੇਦਕ ਜਿਹੜਾ ਦੁਨੀਆ ਦੇ ਵਿੱਚ ਇੱਕ ਮਿਸਾਲ ਆ ਕਿ ਦੂਸਰੇ ਧਰਮ ਨੂੰ ਬਚਾਉਣ ਦੀ ਖਾਤਰ ਆਪਣਾ ਬਲੀਦਾਨ ਦੇਣਾ, ਦੂਸਰੇ ਧਰਮ ਦੀ ਨੂੰ ਬਚਾਉਣ ਦੀ ਖਾਤਰ ਸਰਬੰਸ ਵਾਰ ਦੇਣਾ, ਜ਼ੁਲਮ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ, ਸੋ ਇਹਦੀ ਉਦਾਹਰਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਆ। ਉਹਨਾਂ ਦੀ ਪਵਿੱਤਰ ਯਾਦ ਬੜੇ ਸਰਧਾ ਸਤਿਕਾਰ ਅਦਬ ਦੇ ਨਾਲ ਮਨਾਈ ਜਾ ਰਹੀ ਹੈ। ਸੋ ਸਾਨੂੰ ਸਾਰਿਆਂ ਨੂੰ ਇਹ ਦਿਹਾੜੇ ਰਲ ਕੇ ਮਨਾਉਣੇ ਚਾਹੀਦੇ ਆ, ਕਿਉਂਕਿ ਇਹ ਉਹ ਸਮਾਂ ਸੀ ਜਦੋਂ ਇਹੋ ਜਿਹਾ ਜ਼ੁਲਮ ਇਸ ਧਰਤੀ ਤੇ ਹੋ ਰਿਹਾ ਸੀ ਕਿ ਜਿਹੜੇ ਖਾਸ ਸਾਖਸਾਤ ਪਰਮੇਸ਼ਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਨੂੰ ਉਹ ਕਾਫਰ ਉਹਨਾਂ ਲੋਕਾਂ ਨੇ, ਸਮੇਂ ਦੀਆਂ ਹਕੂਮਤਾਂ ਨੇ, ਜਿਨ੍ਹਾਂ ਨੂੰ ਧਰਮ ਦਾ ਜਨੂੰਨ ਚੜਿਆ ਹੋਇਆ ਸੀ, ਜਿਹੜੇ ਰੱਬ ਦੇ ਨਾਂ ਦੇ, ਅੱਲਾ ਦੇ ਨਾਂ ਦੇ ਉੱਤੇ ਜ਼ੁਲਮ ਕਰਦੇ ਸੀ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਤੇ ਉਹਨਾਂ ਦੇ ਗੁਰਸਿੱਖਾਂ ਦੀ ਸਰਦਾਰ ਜਿਹੜੀ ਕੁਰਬਾਨੀ ਆ, ਸਦਾ ਉਹਨਾਂ ਦੇ ਚਰਨਾਂ ਵਿੱਚ ਸੀਸ ਝੁਕਿਆ ਰਹੂਗਾ।